ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲਿਓ ਮਨ ਮਾਹੀ,
ਫੇਰ ਬਰਾਗਮਈ ਉਪਦੇਸ਼ ਬਾਰ੍ਹਵਾਂ ਸ਼ਲੋਕ ਮਹਾਰਾਜ ਸ਼ਬਦ ਉਚਾਰਦੇ, ਹੇ ਭਾਈ ਪ੍ਰੀਤਮ ਅਕਾਲ ਪੁਰਖ ਹੈ ਪਰਮ ਪ੍ਰੇਮ ਦਾਸ ਪਦ, ਉਹਨੂੰ ਮਨ ਦੇ ਵਿੱਚ ਹੀ ਜਾਣ ਲਓ, ਹਰ ਵਕਤ ਸਾਰਿਆਂ ਦੇ ਮਨ ਵਿੱਚ ਹੀ ਹੈ। ਇਹ ਪ੍ਰੀਤਮ ਸੱਜਣ ਜਨੋ, ਇਹ ਸਿੱਖਿਆ ਨੂੰ ਮਨ 'ਚ ਜਾਣ ਲਓ ਤੁਸੀਂ।
ਆਪਣੇ ਸੁਖ ਸਿਉ ਹੀ ਜਗ ਫਾਂਧਿਓ,
ਜਿੰਨਾ ਸਾਰਾ ਸੰਸਾਰ ਹੈ ਆਪਦੇ ਸੁੱਖਾਂ 'ਚ ਹੀ ਫਸਿਆ ਹੋਇਆ ਹੈ, ਬੱਝਾ ਹੋਇਆ ਹੈ,
ਕੋ ਕਾਹੂ ਕੋ ਨਾਹੀ।
ਅਸਲ 'ਚ ਕੋਈ ਕਿਸੇ ਦਾ ਨਹੀਂ ਹੈ ਕਦੇ ਵੀ।
ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ,
ਜਦੋਂ ਸੁੱਖ ਪ੍ਰਾਪਤ ਹੋਵੇ ਪੁਰਖ ਦੇ ਪਾਸੋਂ, ਉਦੋਂ ਸੁੱਖ ਵਿੱਚ ਆ ਕੇ ਬੜੇ ਘੇਰਾ ਘੱਤ ਕੇ ਬਹਿ ਜਾਂਦੇ ਮਿਲ ਕੇ, ਕੋਈ ਚਾਚਾ ਕੋਈ ਤਾਇਆ, ਕੋਈ ਕਹਿੰਦਾ ਸਾਡਾ ਹੀ ਗੋਤ ਹੈ, ਭਾਵੇਂ ਦੂਰੋਂ ਹੋਵੇ, ਝੱਟ ਆ ਕੇ ਮਿਲ ਕੇ ਬੈਠ ਜਾਂਦੇ ਐ।
ਰਹਿਤ ਚਹੂੰ ਦਿਸ ਘੇਰੈ,
ਚਾਰ ਚੁਫੇਰੇ ਘੇਰਾ ਪਾ ਕੇ ਰੱਖਦੇ ਐ, ਸਭਾ ਹੀ ਬਣਾਈ ਰੱਖਦੇ ਉਸਦੀ।
ਬਿਪਤ ਪਰੀ ਸਭ ਹੀ ਸੰਗ ਛਾਡਤ,
ਜਦੋਂ ਬਿਪਤਾ ਪੈ ਜੇ ਉਦੋਂ ਹੀ ਸਾਰੇ ਛੱਡ ਕੇ ਭੱਜ ਨਿਕਲਦੇ, ਭਗੌੜੇ ਹੋ ਜਾਂਦੇ ਐ।
ਕੋ ਨ ਆਵਤ ਨੇਰੈ।
ਕੋਈ ਵੀ ਰੱਖਿਆ ਕਰਨ ਵਾਸਤੇ ਪੁਰਖ ਦੇ ਨੇੜੇ ਵੀ ਨਹੀਂ ਆ ਸਕਦਾ, ਇਹੀ ਜਿਹੀ ਹਾਲਤ ਹੁੰਦੀ ਹੈ।
ਘਰ ਕੀ ਨਾਰ ਬਹੁਤ ਹਿਤ ਜਾਸਿਓ,
ਹੋਰ ਕਿਸੇ ਦੀ ਕੀ ਗੱਲ ਕਹੀਏ, ਘਰ ਵਾਲੀ ਜਿਹੜੀ ਇਸਤਰੀ ਹੈ ਜੇ ਨਾਲ ਬਾਹਲਾ ਹਿੱਤ ਹੈ, ਪ੍ਰਾਣਾਂ ਨਾਲੋਂ ਵੀ ਪਿਆਰੀ ਸਮਝੀ ਹੁੰਦੀ ਹੈ।
ਸਦਾ ਰਹਿਤ ਸੰਗ ਲਾਗੀ।
ਹਰ ਵਕਤ ਉਹ ਵੀ ਪੁਰਖ ਦੇ ਨਾਲ ਹਰ ਵਕਤ ਜੁੜੀ ਰਹਿੰਦੀ ਹੈ, ਜਿਵੇਂ ਚਮੜੀ ਚਿੰਬੜੀ ਹੁੰਦੀ ਹੈ ਸਰੀਰ ਨੂੰ।
ਜਬ ਹੀ ਹੰਸ ਤਜੀ ਇਹ ਕਾਇਆ,
ਜਦੋਂ ਇਹ ਹੰਸ ਜੀਵ ਆਤਮਾ ਕਾਇਆ ਨੂੰ ਛੱਡ ਜਾਂਦਾ ਹੈ, ਉਦੋਂ ਕਹਿੰਦੀ ਮੈਨੂੰ ਤਾਂ ਡਰ ਆਉਂਦਾ, ਭੂਤ ਹੈ ਤਾਂ ਪ੍ਰੇਤ ਦਿਸਦਾ, ਇਉਂ ਕਰਕੇ ਕਾਨਾ ਮਿਣ ਮਿਣ ਕੇ ਨਾਲ ਰੱਖਦੇ ਆ ਵੀ ਕਿਤੇ ਵੱਧ ਨਾ ਜਾਏ ਮਰਿਆ ਹੋਇਆ।
ਪ੍ਰੇਤ ਪ੍ਰੇਤ ਕਰ ਭਾਗੀ।
ਇਉਂ ਪ੍ਰੇਤ ਭੂਤ ਭੂਤ ਕਰਕੇ ਭੱਜ ਜਾਂਦੀ, ਨਿਕਲ ਜਾਂਦੀ ਹੈ, ਮੈਨੂੰ ਡਰ ਆਉਂਦਾ ਮੁਰਦੇ ਦੇ ਕੋਲੋਂ।
ਇਹ ਬਿਧ ਕੋ ਵਿਵਹਾਰ ਬਣਿਓ ਹੈ,
ਇਸ ਵਿਧੀ ਦਾ ਮਹਾਰਾਜ ਕਹਿੰਦੇ ਵਿਹਾਰ ਸਾਰਾ ਬਣਿਆ ਹੋਇਆ ਸੰਸਾਰ ਦਾ, ਜਿਸ ਦੇ ਨਾਲ ਹੇ ਪੁਰਖੋ ਤੁਸੀਂ ਪ੍ਰੇਮ ਲਾਈ ਬੈਠੇ ਹੋ।
ਜਾ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ,
ਅੰਤ ਦਾ ਜਦੋਂ ਵੇਲਾ ਆ ਗਿਆ, ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਰੀ ਅਕਾਲ ਪੁਰਖ ਤੋਂ ਬਗੈਰ
ਕੋ ਕਾਮ ਨਾ ਆਇਓ।
ਕਿਸੇ ਦੇ ਭਾਈ ਕੋਈ ਕੰਮ ਨਹੀਂ ਆਇਆ। ਵਾਹਿਗੁਰੂ ਹੀ ਅੰਤ ਦੇ ਵੇਲੇ ਕੰਮ ਆਵੇਗਾ। ਅੰਤ ਦੇ ਦਿਨ ਪਰਮੇਸ਼ਰ ਦਾ Simran ਕਰੋ, ਸਦਾ ਸਦਾ ਜੋ ਸਹਾਇਤਾ ਕਰੇ। ਅਗਲੀ ਅਸ਼ਟਪਦੀ ਨੂੰ ਦੇਰ ਲੱਗੇਗੀ, ਇਸ ਕਰਕੇ ਇੱਥੇ ਹੀ ਸਮਾਪਤੀ ਕਰੋ ਹੁਣ।
ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ।
ਉਹ ਵਿਵਹਾਰ ਬਣਿਓ ਹੈ, ਜਾਸਿਓ ਨੇਹੁ ਲਗਾਇਓ, ਅੰਤ ਵਾਰ ਨਾਨਕ ਬਿਨ ਹਰਿ ਜੀ ਕੋ ਕਾਮ ਆਇਓ।
ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨਾ ਆਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।